15 ਦਿਨਾਂ ਦੇ ਵਿੱਚ ਤੁਸੀਂ ਆਪਣੇ ਪਸ਼ੂ ਦਾ ਲੇਵਾ ਕਿਵੇਂ ਵੱਡਾ ਕਰ ਸਕਦੇ ਹੋ, ਇਸ ਦੇ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖੋ ਤਾਂ ਕਿ ਦਵਾਈ ਦਾ ਪਤਾ ਲੱਗ ਸਕੇ ਕਿੰਨੇ ਸਮੇਂ ਤੱਕ ਦੇਣਾ ਹੈ ਅਤੇ ਇਹਦੀ ਕਿੰਨੀ ਡੋਜ਼ ਦੇਣੀ ਹੈ ਅਤੇ ਕਿਵੇਂ ਇਸ ਨੂੰ ਸਹੀ ਢੰਗ ਨਾਲ ਆਪਣੇ ਪਸ਼ੂ ਨੂੰ ਖਵਾਉਣਾ ਹੈ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਆਪਾਂ ਤੁਹਾਡੇ ਨਾਲ ਹੋਰ ਪਸ਼ੂਆਂ ਦੀਆਂ ਦਵਾਈਆਂ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਜਗਮੀਤ ਬਰਾੜ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਸਿਰਫ 15 ਦਿਨਾਂ ਦੇ ਵਿੱਚ ਆਪਾਂ ਤੁਹਾਡੇ ਪਸ਼ੂ ਦਾ ਲੇਵਾ ਵੱਡਾ ਕਰ ਸਕਦੇ ਹਾਂ, ਜਾਂ ਜਿਹੜੇ ਪਸ਼ੂ ਦੁੱਧ ਘਟ ਗਏ ਹਨ ਤਾਂ ਉਹਨਾਂ ਦੇ ਵਿੱਚ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਟੋਨੇਜ ਤੇ ਅੰਡਰਟੋਨ ਦੇ ਬਾਰੇ, ਕਿਵੇਂ ਸਿਰਫ ਇਹ ਦੋ ਦਵਾਈਆਂ ਦੇਣ ਦੇ ਨਾਲ ਸਿਰਫ 15 ਦਿਨਾਂ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਦੇ ਵਿੱਚ ਵੇਖਣ ਨੂੰ ਮਿਲੂਗਾ। ਤਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਦਵਾਈ ਦਾ ਨਾਂ ਹੈ ਜੀ ਅੰਡਰਐਚ। ਅੰਡਰਐਚ ਨੂੰ ਤੁਸੀਂ ਆਪਣੇ ਪਸ਼ੂ ਦੇ ਵਿੱਚ 20 ਤੋਂ 25 ਬੂੰਦਾਂ ਦਿਨ 'ਚ ਤਿੰਨ ਵਾਰੀ ਦਿਓ, ਪੱਠਿਆਂ ਤੋਂ ਘੰਟਾ ਪਹਿਲਾਂ ਜਾਂ ਘੰਟਾ ਬਾਅਦ ਵਿੱਚ। ਇਸ ਦੇ ਨਾਲ ਬਹੁਤ ਵਧੀਆ ਰਿਜ਼ਲਟ ਪਸ਼ੂ ਦੇ ਵਿੱਚ ਵੇਖਣ ਨੂੰ ਮਿਲੇਗਾ। ਦੂਸਰੀ ਦਵਾਈ ਦਾ ਨਾਂ ਹੈ ਜੀ ਟੋਨਚ। ਟੋਨਚ ਪਾਊਡਰ ਦੀ ਪੁੜੀ ਸਵੇਰੇ ਤੇ ਸ਼ਾਮ ਨੂੰ ਦਿਨ ਵਿੱਚ ਦੋ ਵਾਰ, ਸਿਰਫ ਦੋ ਵਾਰ ਦਿਨ ਵਿੱਚ ਦਿਓ ਆਪਣੇ ਪਸ਼ੂ ਨੂੰ। ਇਸ ਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੇਗਾ। ਇਸ ਤਰ੍ਹਾਂ ਲਗਾਤਾਰ ਤੁਸੀਂ ਆਪਣੇ ਪਸ਼ੂ ਨੂੰ 15 ਦਿਨ ਤੱਕ ਇਹ ਦੋਨੇ ਦਵਾਈਆਂ ਖਵਾਓ, 15 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਦੇਖਣੇ ਸ਼ੁਰੂ ਹੋ ਜਾਣਗੇ। ਬਾਕੀ ਦਵਾਈਆਂ ਦੀ ਹੋਰ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਆਪਣੇ ਹੋਰ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ।